ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਦੇ ਸਬ ਡਿਵੀਜ਼ਨ ਦੇ DSP ਰਜੇਸ਼ ਕੱਕੜ ਦੀ ਅਗਵਾਈ ਵਿੱਚ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਥਾਵਾਂ ਉੱਪਰ ਫਲੈਗ ਮਾਰਚ ਕੱਢਿਆ ਗਿਆ, ਤਾਂ ਜੋ ਜੋ ਇੱਥੋਂ ਦੇ ਬੈਡ ਐਲੀਮੈਂਟਸ ਨੇ, ਉਹਨਾਂ ਨੂੰ ਇੱਕ ਕਲੀਅਰ ਮੈਸੇਜ ਦਿੱਤਾ ਜਾ ਸਕੇ ਵੀ ਕਿਸੇ ਵੀ ਤਰ੍ਹਾਂ ਦੀ ਚੋਣਾਂ ਵਿੱਚ ਖਰਾਬੀ ਨਹੀਂ ਕਰਨ ਦਿੱਤੀ ਜਾਵੇਗੀ। ਅਗਰ ਕਿਸੇ ਨੇ ਕੋਈ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਇਹਨਾਂ ਦਾ ਕਲੀਅਰ ਮੈਸੇਜ ਹੈ ਕਿ ਅਮਨ ਸ਼ਾਂਤੀ ਨਾਲ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਕਰਾਈਆਂ ਜਾਣਗੀਆਂ। ਗੱਲਬਾਤ ਕਰਦੇ ਹਾਂ DSP ਰਜੇਸ਼ ਕੱਕੜ ਨਾਲ।
ਚੱਲ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ ਅਸੀਂ ਆਪਣੀ ਸਬ ਡਿਵੀਜ਼ਨ ਦੀ SHO ਨਾਲ ਲੈ ਕੇ ਉਹਦੀ ਪੂਰੀ ਫੋਰਸ ਦੇ ਨਾਲ ਇੱਕ ਫਲੈਗ ਮਾਰਚ ਕੀਤਾ ਗਿਆ ਸ਼ਹਿਰ ਫਤਿਹਗੜ੍ਹ ਚੂੜੀਆਂ ਵਿੱਚ ਤੇ ਨਾਲ ਹੋਰ ਲੱਗੇ ਪਿੰਡਾਂ ਵਿੱਚ। ਅਸੀਂ ਹੀ ਇਹ ਜਿਹੜੀਆਂ ਚੋਣਾਂ ਨੂੰ ਲੈ ਕੇ ਸੈਂਸ ਆਫ ਸਿਕਿਉਰਿਟੀ ਨੂੰ, ਪਬਲਿਕ ਸੈਂਸ ਆਫ ਸਿਕਿਉਰਿਟੀ ਰਵੇ, ਇਹ ਮਕਸਦ ਨਾਲ ਇਹ ਫਲੈਗ ਮਾਰਚ ਕੀਤਾ ਗਿਆ। ਤੇ ਮੇਰੀ ਅਪੀਲ ਹੈ ਸਾਰੇ ਮਾੜੇ ਅਨਸਰਾਂ ਨੂੰ, ਗੈਰ ਜਿਹੜੇ ਗੈਰ ਸਮਾਜੀ ਅਨਸਰਾਂ ਨੂੰ ਕਿ ਉਹ ਬਾਜ਼ ਰਹਿਣ, ਕਿਸੇ ਤਰ੍ਹਾਂ ਦੀ ਕੋਈ ਵੀ ਉਹ ਘਟਨਾ ਨੂੰ ਅੰਜਾਮ ਨਾ ਦੇਣ, ਨਹੀਂ ਤਾਂ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ। ਤੇ ਜਿਹੜੇ ਲਾਇਸੈਂਸਦਾਰ ਨੇ, ਜਿਹੜੇ ਅਸਲ ਲਾਇਸੈਂਸਦਾਰ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਉਹ ਆਪਣੇ ਜਿਹੜੇ ਲਾਇਸੈਂਸੀ ਵੈਪਨ ਨੇ, ਉਹ ਥਾਣੇ ਵਿੱਚ ਜ਼ਰੂਰ ਜਮ੍ਹਾਂ ਕਰਾਉਣ।
ਸਰ, ਬੈਡ ਐਲੀਮੈਂਟਸ ਜਿਹੜੇ, ਉਹਨਾਂ ਨੂੰ ਕੀ ਕਲੀਅਰ ਮੈਸੇਜ?
ਉਹਨਾਂ ਨੂੰ ਕਲੀਅਰ ਮੈਸੇਜ ਇਹ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਇਹੋ ਘਟਨਾ ਨੂੰ ਜੇ ਅੰਜਾਮ ਦੇਣਗੇ ਤਾਂ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ।
ਸਰ, ਚੋਣਾਂ ਨੂੰ ਲੈ ਕੇ ਪੁਲਿਸ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਬਿਲਕੁਲ, ਸਾਡੀਆਂ ਆਉਂਦੀਆਂ ਚੋਣਾਂ ਨੂੰ ਲੈ ਕੇ ਪ੍ਰੋਪਰ ਡਿਊਟੀਆਂ ਲੱਗ ਰਹੀਆਂ ਨੇ। ਗਸ਼ਤਾਂ ਜਿਹੜੀਆਂ ਅਸੀਂ ਉਹਨਾਂ ਦੀਆਂ ਪੈਟਰੋਲਿੰਗ ਪਾਰਟੀਆਂ ਤਿਆਰ ਕੀਤੀਆਂ ਗਈਆਂ ਨੇ। ਅਸੀਂ ਸਾਰੇ ਜਿਹੜੇ 229 ਜਿਹੜੇ ਸਾਡੇ ਪੋਲਿੰਗ ਬੂਥ ਹੈਗੇ ਆ, ਉਹ ਸਾਰੇ ਸਬ ਡਿਵੀਜ਼ਨ ਦੇ, ਉਹਨੂੰ ਟੋਟਲੀ ਆਪਣੀ ਫੂਲ ਪ੍ਰੂਫ ਜਿਹੜੀ ਹੈ ਸਿਕਿਉਰਿਟੀ ਨਾਲ ਅਸੀਂ ਲੇਸ ਰਵਾਂਗੇ। ਸਾਡੀਆਂ ਪੈਟਰੋਲਿੰਗ ਪਾਰਟੀਆਂ ਵੀ ਰਹਿਣਗੀਆਂ, ਬੂਥ ਦੀ ਡਿਊਟੀ ਵੀ ਰਹੇਗੀ ਤੇ ਉਸ ਤਰ੍ਹਾਂ ਵੀ ਸਾਡੇ ਸਾਰੇ SHO ਜਿਹੜੇ ਆ, ਹਰ ਵੇਲੇ ਜਿਹੜੇ ਉਹ ਬਿਲਕੁਲ ਉਹ ਤਿਆਰ ਬਰ ਤਿਆਰ ਰਹਿਣਗੇ।
ਸਰ, ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਹੈ?
ਮੈਂ ਦੱਸਿਆ ਜਿਵੇਂ ਤੁਹਾਨੂੰ ਕਿ ਆਂਦੀ ਚੋਣਾਂ ਨੂੰ ਲੈ ਕੇ ਫਲੈਗ ਮਾਰਚ ਕੀਤਾ ਗਿਆ ਤੇ ਤਾਂ ਕਿ ਲੋਕਾਂ 'ਚ ਸੈਂਸ ਆਫ ਸਿਕਿਉਰਿਟੀ ਰਵੇ ਤੇ ਜਿਹੜੀ ਆਂਦੀ ਚੋਣਾਂ ਨੂੰ ਲੈ ਕੇ ਅਸੀਂ ਹਰ ਬੂਥ ਉੱਤੇ ਜੋ ਆਪਣੀ ਡਿਊਟੀ ਵੀ ਲਗਾਈ ਗਈ ਹੈ। ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਵੀ ਲਗਾਈਆਂ ਗਈਆਂ ਨੇ। ਉਸ ਤੋਂ ਇਲਾਵਾ ਜਿਹੜੇ ਅਸੀਂ ਆਪਣੇ ਸਾਰੇ SHO ਆਪਣੀ ਆਪਣੀਆਂ ਰਿਜ਼ਰਵਾਂ ਨੂੰ ਨਾਲ ਲੈ ਕੇ ਪੂਰਾ ਅਲਰਟ ਰਹਿਣਗੇ।